ਉਹ ਲਾ ਨਿਕਾਲੋ ਤਾਂ ਪੁਲਿਸ ਦਾ ਕੈਮਲੂਚੋਂ ਫੋਨ ਹੀ ਆਇਆ ਤੇ ਗੁਰਦਰਾ ਸਾਹਿਬ ਦੇ ਮਾਗੀ ਦਾ ਮਨਾਉਣ ਸੰਗਰਾਦ ਉਹ ਤੋਂ ਪੁਲਿਸ ਦਾ ਫੋਨ ਹੀ ਆਇਆ ਸੰਧੂ ਇਹ ਜੱਡ ਉਸ ਤੋਂ ਬਾਅਦ ਆਨੂੰ ਅੱਜ ਪਤਾ ਲੱਗਾ ਵੀ ਕਿ ਇਹਨੇ ਉਹਦਾ ਗੋਲੀਆਂ ਮਾਰ ਕੇ ਕਤਲ ਕਰਕੇ ਜੰਗਲ ਚ ਸੁੱਟ ਦਿੱਤਾ ਆਨੂੰ ਸਰਕਾਰ ਤੋਂ ਤੇ ਸਰਕਾਰ ਤੋਂ ਇਹੀ ਮੰਗੇ ਕਿ ਸਾਡੇ ਭੱਤ ਦੇ ਸਾਨੂੰ ਡਾਟ ਉਹ ਇਸ ਆਪੀ ਜੀ ਆ ਮਦਦ ਕਰਕੇ ਕਿਹੜੇ ਦੇਸ਼ ਚ ਗਿਆ ਕੈਨੇਡਾ ਜੀ ਕੈਮਲੂਸ ਸੈਟ ਸੀ ਸਰੀ ਬੀਸੀ ਸੈਟ ਕਿਸਤਾ ਭੇਜਿਆ ਸੀ ਅਲੀ ਬਨਾ ਵੇਚ ਕੇ ਸਟੱਡੀ ਵੇਚਦੇ ਭੇਜਿਆ ਸੀ ਹੁਣ 2023 ਵਿੱਚ ਹੁਣ ਉਹਦੇ ਵਰਕ ਪਰਮਿਟ ਵੀ ਉਹਨੂੰ ਮਿਲ ਗਿਆ ਹੈ ਅਮਰੀਕਾ ਦਾ ਵੀ 10 ਸਾਲ ਦਾ ਵੀਜ਼ਾ ਮਿਲਿਆ ਹੋਇਆ ਸੀ ਤੇ ਹੁਣ ਉਹਨੇ ਪੀਆਰ ਦੇ ਕਾਗਜ ਲਾਏ 12-13 ਲੱਖ ਰੁਪਈਆ ਦੋ ਤਿੰਨ ਦਿਨ ਪਹਿਲਾਂ ਸਾਨੂੰ ਵਿਖਾਇਆ ਉਹਨੇ ਉਹਦੇ ਯਾਰ ਬੇਲੀ ਜਿਹੜੇ ਆ ਉਹਨਾਂ ਨੇ ਹੀ ਉਹਦੇ ਨਾਲ ਚੰਗਾ ਮਾੜਾ ਕੀਤਾ ਇਹੋ ਜੀ ਜੋ ਵੀ ਗੱਲ ਆ ਸਾਨੂੰ ਉਤੋਂ ਦੀ ਸਰਕਾਰ ਨੂੰ ਇਹੋ ਮੰਗਿਆ ਕਿ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ ਸਾਡੇ ਪੁੱਤ ਦੀ ਸਾਡੀ ਬਾਡੀ ਸਾਡੇ ਹਵਾਲੇ ਕੀਤੀ ਜਾਵੇ ਤੁਹਾਡੀ ਕਦੋਂ ਦੀ ਗੱਲ ਹੋਈ ਸੀ ਉਹਨਾਂ ਨਾਲ ਮੇਰੀ ਗੱਲ ਹੋਈ ਨੂੰ ਤੇ ਉਹਨਾਂ 9-10 ਦਿਨ ਹੋ ਗਿਆ ਮਾਤਾ ਤਾਂ ਨਹੀਂ ਆਉਂਦਾ ਮੈਂ ਤਾਂ ਜਿਆਦਾ ਦੁੱਧਾ ਕੰਮ ਹੈ ਕੁੱਤੇ ਮਟਰ ਟੁੱਟਦੇ ਹੀ ਉੱਥੇ ਗਿਆ ਹੋਇਆ ਸੀ ਮਾਤਾ ਤਾਂ ਹੋਈ ਐਤਵਾਰ ਦੀ ਗੱਲ ਉਹਦੇ ਨਾਲ ਉਸ ਤੋਂ ਬਾਅਦ ਨਹੀਂ ਹੱਟੀ ਗੱਲ ਹੋਈ ਉਦਾ ਫੂਨ ਸੋਮਵਾਰ ਸ਼ਾਮ ਨੂੰ 4 ਵਜੇ ਬੰਦ ਹੋਇਆ ਉਸ ਦਿਨ ਇਹ ਗੱਲ ਆਂਦੇ ਵੀ ਆ ਗੱਲ ਹੋਈ ਪੁਲਿਸ ਨੇ ਸਾਨੂੰ ਇੰਨੀ ਨਹੀਂ ਦੱਸਿਆ ਹੋਰ ਕੁਝ ਨਹੀਂ ਦੱਸਿਆ ਔਰ ਮਤਲਬ ਕਿ ਜਿਸ ਤਰ੍ਹਾਂ ਸਟੱਡੀ ਪੇ ਤੇ ਲੱਗ ਗਿਆ ਸੀਗਾ ਉਦੋਂ ਕਿੰਨਾ ਕਿ ਮਤਲਬ ਕਿ ਲੋਕ ਵਿਦੇਸ਼ਾਂ ਚ ਭੇਜਦੇ ਆ ਕੀ ਕਹਿਣਾ ਚਾਹੋਗੇ ਲੋਕ ਆਮ ਬੱਚਿਆਂ ਨੂੰ ਭੇਜਦੇ ਆ ਕੀ ਕਹਿਣਾ ਚਾਹੁੰਦੇ ਆ ਇਧਰ ਵੀ ਬੱਚਿਆਂ ਦੇ ਕੁਝ ਨਹੀਂ ਆਲੋ ਤੇ ਤੇ ਇਹੀ ਬੱਚੇ ਜਾਂਦੇ ਆ ਵੀ ਸਾਡਾ ਭਵਿੱਖ ਵਧੀਆ ਬਣੇ ਔਰ ਕੀ ਕਰਨਾ ਇਧਰ ਵੀ ਹੁਣ ਦੁਨੀਆ ਦੀ ਨਸ਼ਿਆਂ ਚ ਪਈ ਜਾਂਦੀ ਆ ਕੋਈ ਲੜਾਈ ਝਗੜਿਆਂ ਦੇ ਵਿੱਚ ਹੁਣ ਪੈਲੀ ਬੰਨੇ ਕੀ ਆ ਇੱਕ ਇੱਕ ਕਿਲਾ ਜਿਹੜਾ ਕਿਲਾ ਹੈ ਉਹ ਵੇਚ ਕੇ ਤੇ ਮੈਂ ਭੇਜਿਆ ਮੇਰੇ ਤੋਂ ਛੋਟੇ ਬੱਚੇ ਦਾ ਵੀ ਹੁਣ ਭੇਖ ਖਤਰੇ ਚ ਪੈ ਗਿਆ ਕਿੰਨੇ ਬੱਚੇ ਤੁਹਾਡੇ ਮੇਰੇ ਦੋਵੇਂ ਕਾਕੇ ਹੀ ਦੋ ਜਿਹਨੇ ਪਲਾਟੂ ਕੀਤੀ ਹੋਈ ਹੈ ਹੋਰ ਕੋਈ ਨਹੀਂ ਨਕਲਵੰਤ ਸਿੰਘ ਜੀ ਨਕਲਵੰਤ ਸਿੰਘ ਜੀ ਕੀ ਲੱਗਦੇ ਸੀ ਸਾਡੇ ਮੇਰੇ ਪੁੱਤ ਜਹਾਜੇ ਮੇਰਾ ਛੋਟਾ ਭਰਾ ਸੁਖਦੇਵ ਸਿੰਘ ਤੇ ਲੋ ਦਾਹਾਘਾਤ 2023 ਨੂੰ ਅਸੀਂ ਉਹ ਸਟੱਡੀ ਬੇਸ ਤੇ ਭੇਜਿਆ ਸੀ ਉਹਦੀ ਸਟੱਡੀ ਕੰਪਲੀਟ ਹੋ ਚੁੱਕੀ ਉਹ ਤੋਂ ਬਾਅਦ ਵਰਕ ਪਰਮਿਟ ਵੀ ਮੈਂ ਉਹ ਸਟੱਡੀ ਦੇ ਨਾਲ ਨਾਲ ਵਰਕ ਵੀ ਕਰਦਾ ਰਿਹਾ ਸੀ ਆਪਣੀਆਂ ਫੀਸਾਂ ਵੀ ਨੇ ਸਾਰੀਆਂ ਆਪ ਹੀ ਕੱਢੀਆਂ ਤੇ ਹੁਣ ਵੀ ਉਹਨੇ ਸਾਰੇ ਪੈਸੇ ਆਪ ਕਮਾ ਕੇ ਪੀਆਰ ਵਾਸਤੇ ਫਾਈਲ ਲਾਈ ਸੀ ਤੇ ਉਹ ਜਿਹੜੇ ਪੈਸੇ ਉਹਦੇ 11 ਬਿਲੀਅਨ ਨੇ ਵੇਖ ਲੈ ਦੇ ਕੋ ਅੱਛਾ ਤੇ ਉਹ ਬਸ ਉਹਨਾਂ ਨੇ ਚੰਦ ਸਾਰਾ ਛਾੜਤਾ ਉਹਨੂੰ ਕੀ ਤੁਹਾਨੂੰ ਸ਼ੱਕ ਹੀ ਹੈਗਾ ਸਾਨੂੰ ਕਤਲ ਦਾ ਸ਼ੱਕ ਹੈ ਜੀ ਇਹਦੇ ਕੋ ਗਾਨੇ ਭਾਵੇਂ ਤੇ ਕੋਈ ਆਪਣੀ ਹੀ ਇਹਦੀ ਗਾਨੇ ਉਹਨਾਂ ਮਾਰਤਾ ਨੂੰ ਮੁੰਡਾ ਬੜਾ ਹਾਸਮੁਖ ਸੀ ਸਾਡੇ ਸਾਨੂੰ ਖੁਸ਼ੀ-ਖੁਸ਼ੀ ਦੱਸ ਰਿਹਾ ਵੀ ਮੇਰੀ ਫਾਈਲ ਲੱਗ ਗਈ ਆ ਤੇ ਪੈਸੇ ਮੇਰੇ ਕੋਲ ਤਾਂ ਵੀ ਹੈਗੇ ਆ ਤੁਹਾਨੂੰ ਕੋਈ ਟੈਨਸ਼ਨ ਦੀ ਲੋੜ ਨਹੀਂ ਕਿ ਪੈਸੇ ਮੇਰੇ ਕੋਲ ਆ ਮੈਂ ਆਪੇ ਉਹਦੀ ਪੀਆਰ ਦੀ ਫੀਸ ਜਿਹੜੀ ਭਰ ਦੇਣੀ ਆ ਤੇ ਪੈਸੇ ਉਹਦੇ ਕੋਲ ਉਹਦੇ ਯਾਰਾਂ ਬੇਲੀਆਂ ਨੇ ਵੇਖ ਲਏ ਆ ਪੈਸੇ ਪਹਿਲਾਂ ਜਿੱਤੇ ਇਹ ਉਹ ਬੜਾ ਵਧੀਆ ਘਰ ਇਹਨੂੰ ਪਿਛਲੀ ਪਹਿਲੀ ਨੂੰ ਦਸੰਬਰ 1 ਨੂੰ ਜਿਹੜਾ ਵਾ ਉਹ ਨਵੇਂ ਥਾਂ ਲੈ ਗਏ ਆ ਜਿਹੜੇ ਦੇ ਯਾਰ ਬੇਲੀ ਆ ਨਵੇਂ ਬਣੇ ਤੇ ਸਾਨੂੰ ਤੇ ਸਾਰਾ ਸ਼ੱਕ ਉਹਨਾਂ ਤੇ ਹੀ ਆ ਵੀ ਉਹਨਾਂ ਨੇ ਕੋਈ ਕੀਤਾ ਕਾਲਾ ਮਾਲਾ ਸਾਰਾ ਤੁਹਾਨੂੰ ਅੱਜ ਕਿਦੋਂ ਪਤਾ ਲੱਗਾ ਅਹੀਂ ਜੀ ਗੋੜਾ ਸਾਨੂੰ ਉਤੋਂ ਦੀ ਜਿਹੜੀ ਬੀਸੀ ਦੀ ਪੁਲਿਸ ਹੈਗੀ ਆ ਉਹਦਾ ਫੋਨ ਆਇਆ ਕਿ ਸੰਦੂ ਜਿਹੜਾ ਡੈਡ ਬਸ ਅਹੀਂ ਉਸ ਤੋਂ ਬਾਅਦ ਗੋਲੀ ਗੋਲੀ ਦਾ ਕਿਨੇ ਦੱਸੇ ਗੋਲੀ ਮਾਰੀ ਗੋਲੀ ਦਾ ਅੱਜ ਉਸ ਤੋਂ ਪੁਲਿਸ ਨੇ ਦੱਸਿਆ ਪਹਿਲਾਂ ਇਹ ਦੱਸ ਦੇਣੀ ਸੀ ਤੇ ਤੋਂ ਅਸੀਂ ਜਿਹੜਾ ਵਾ ਉਹ ਐਫੀਡੇਵਿਟ ਭੇਜੇ ਇੱਕੋ ਜਿਹੜੇ ਮੁੰਡੇ ਇਹਦੇ ਨਾਲ ਹੈਗੇ ਹੈ ਨਾ ਪਹਿਲਾਂ ਜਿਹਦਾ ਨਾਂ ਰਹਿੰਦਾ ਸੀ 2.5 ਸਾਲ ਤੋਂ ਰਹਿ ਰਿਹਾ ਸੀ ਉਹ ਇਹਨੂੰ ਮਾਂ ਪਿਓ ਵਾਂਗ ਸਾਭਦੇ ਸੀ ਰੋਟੀ ਪਾਣੀ ਵੀ ਦਿੰਦੇ ਸੀ ਇਹਨੂੰ ਸਭ ਕੁਝ ਤੇ ਉਹਨਾਂ ਨੇ ਜਦੋਂ ਸਾਨੂੰ ਫੋਨ ਕੀਤਾ ਤਾਂ ਅਸੀਂ ਉਹ ਮੁੰਡੇ ਨੂੰ ਦੇ ਨਾਂ ਤੇ ਅਸੀਂ ਉਹ ਭੇਜੀ ਆ ਐਫੀਡੇਵਿਟ ਆ ਤੇ ਉਹ ਤੋਂ ਬਾਅਦ ਅੱਜ ਪੁਲਿਸ ਨੇ ਵੀ ਕਨਫਰਮ ਕਰਤਾ ਵੀ ਗੋਲੀ ਨਾਲ ਡੈਥ ਹੋਈ ਹੈ ਦੀ ਤੇ ਜੰਗਲਾਂ ਵਿੱਚੋਂ ਉਧਰ ਕਾਇਮਲੂਸ ਦੇ ਜੰਗਲਾਂ ਵਿੱਚੋਂ ਤੇ ਹੁਣ ਕੀ ਮੰਗ ਕਰਦੇ ਸੀ ਮੰਗ ਤੇ ਇਹ ਸਰਕਾਰ ਕੋਲ ਕਰੇ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ ਸਾਡੇ ਪੁੱਤ ਦੀ ਬੋਡੀ ਸੌਣੀ ਤੱਕ ਪਹੁੰਚਾਈ ਬਾਕੀ ਇਹ ਘਟਨਾ ਵਾਪਰੀ ਹੈ ਬਹੁਤ ਹੀ ਦੁਖਦਾਈ ਘਟਨਾ ਵਾਪਰੀ ਹੈ ਇੱਕ ਬਹੁਤ ਹੀ ਹੌਨਾਰ ਨੌਜਵਾਨ ਸਾਡੇ ਪਿੰਡ ਦਾ ਜੋ ਕਿ ਸਟੱਡੀ ਵੀਜ਼ੇ ਦੇ ਉੱਤੇ 2023 ਦੇ ਵਿੱਚ ਕੈਨਡਾ ਦਾ ਗਿਆ ਸੀ ਜਦੋਂ ਉਹਦੀ ਸਟੱਡੀ ਪੂਰੀ ਹੋ ਗਈ ਆ ਬਾਅਦ ਵਿੱਚ ਉਹ ਵਰਕ ਪਰਮਿਟ ਤੇ ਉੱਥੇ ਕੰਮ ਕਰ ਰਿਹਾ ਸੀ ਸੋ ਕੱਲ ਸਾਨੂੰ ਪਤਾ ਲੱਗਾ ਇਹਨਾਂ ਨੂੰ ਇੱਕ ਕਾਲ ਆਉਂਦੀ ਉੱਥੇ ਪੁਲਿਸ ਦੀ ਕਿ ਉਹ ਤੁਹਾਡੇ ਬੱਚੇ ਦੀ ਉੱਥੇ ਡੈਥ ਹੋ ਚੁੱਕੀ ਆ। ਸੋ ਬਹੁਤ ਹੀ ਦੁਖਦਾਈ ਘਟਨਾ ਵਾਪਰੀ ਆ। ਪਰਿਵਾਰ ਦੇ ਹਾਲਾਤ ਵੀ ਬਹੁਤ ਮਾੜੇ ਨੇ। ਜੇ ਤੁਸੀਂ ਵੇਖ ਸਕਦੇ ਜੋ ਘਰ ਵਿੱਚ ਆਏ ਜੇ ਤੁਸੀਂ। ਬੜੇ ਔਖੇ ਹੋ ਗਏ ਨੇ ਆਪਣੀ ਜ਼ਮੀੜੀ ਬਣਾ ਵੇਚ ਕੇ ਉਹਨੂੰ ਜੋ ਨੌਜਵਾਨ ਨੂੰ ਉੱਥੇ ਵਿਦੇਸ਼ ਵਿੱਚ ਚੰਗੇ ਭੇਖ ਵਾਸਤੇ ਭੇਜਿਆ ਸੀ। ਸੋ ਇਹ ਪਤਾ ਨਹੀਂ ਸੀ ਕਿ ਐਡਾ ਪਾਣਾ ਵਾਪਰ ਜਾਣਾ। ਬਹੁਤ ਦੁਖਦਾਈ ਇਹ ਗੱਲ ਹੋਈ ਆ। ਤੇ ਜਿੱਥੇ ਮੈਂ ਆਪਣੇ ਕੈਬਨਟ ਮੰਤਰੀ ਸਦਾਰ ਹਰਪ੍ਰੀਤ ਸਿੰਘ ਜੀ ਈਟੀਓ ਜੀ ਸਾਡੇ ਉਹ ਹਲਕੇ ਦੇ ਇਥੋਂ ਬਧਾਇਏ ਗਏ ਮੈਂ ਉਹਨਾਂ ਨੂੰ ਵੀ ਇਹ ਬੇਨਤੀ ਕਰਦਾ ਕਿ ਇਹ ਸਾਰੀ ਗੱਲ ਸਰਕਾਰ ਦੇ ਧਿਆਨ ਚ ਲਿਆਂਦੀ ਜਾਵੇ ਵਿਦੇਸ਼ ਮੰਤਰਾਲੇ ਨਾਲ ਗੱਲ ਕਰਕੇ ਉੱਧਰ ਦੀ ਸਰਕਾਰ ਦੇ ਨਾਲ ਅਪਰੋਚ ਕੀਤੀ ਜਾਵੇ ਅਤੇ ਜੋ ਉੱਥੋਂ ਦੇ ਡੈੱਡ ਬੋਰਡ ਦੇ ਬੱਚੇ ਦੀ ਉਹ ਇਥੇ ਪੰਜਾਬ ਨੂੰ ਇਹਨਾਂ ਦੇ ਘਰ ਇਹਨਾਂ ਦੇ حوالے ਕੀਤੀ ਜਾਵੇ ਮੇਰਾ ਰਜਵੰਦ ਕੋਰਾ ਕੀ ਕਰ ਲੈ ਮੇਰਾ ਬੋਧਾ ਮੜ ਰੋ ਗਿਆ ਪੈਸੇ ਦਿਖਾ ਤਰੋਂ ਨਵੀਂ ਅਰਲੀ ਪੈਸੇ ਜੋੜੇ ਮੇਰੀੋਂ ਸਭ ਹਦ ਮੈਨੂੰ ਮਿਲ ਜੇ ਮੇਰੇ ਪੋਤਰੋਂ ਨੂੰ ਸਭ ਮਿਲੇ ਦੀ ਬੋੜੀ ਆ ਜੇ ਕੀ ਗੱਲ ਹੈ ਕਦੋਂ ਪਤਾ ਲੱਗਾ ਸਾਨੂੰ ਗੱਲ ਵਧਾ ਲੱਗਾ ਕੀ ਹੋਣਾ ਹੈ ਹਾਂਜੀ ਕੀ ਕੀ ਗੱਲ ਹੈ ਕੀ ਕਿ ਸਵਾਲ ਹਨ ਹੋਏ ਕਿੰਨੇ ਸਾਲ ਹੋ ਗਏ ਭਾਈ ਸਾਲ ਸਵੇਰੇ 24 22 ਤੇ ਇਆਂ ਇੱਕੀ ਜਿਹੇ ਸਾਲ ਲੱਗਣਾ ਸਵੇਰੇ ਮਤਨੋਂ 22 ਸਾਲਾਂ ਦਾ ਹੀ ਮੇਰਾ ਬਹੁਤ ਜ਼ਮਰਨ ਜੀ ਹਦਸੰਗ ਸੰਦੂ ਆਏ ਉਹ ਤੇ ਵੀ ਸੰਦੂ ਸੰਦੂ ਸਾਰੇ ਆਏ ਆ ਕਾ ਨਾ ਕਿਹਦੀ ਜਾਏ ਵਿਦੇਸ਼ ਆਏ ਆ ਬੜੀ ਪਾੜੀ ਬਣਾ ਸਾਰਾ ਵੇਜ ਕੇ ਆਪਣੇ ਪੁੱਤ ਨੂੰ ਬਾਹਰ ਪੜਾਈ ਤੇ ਘੱਲਤਾ ਇਹ ਦਮਾ ਘਰ ਬੈਲੀ ਵੀ ਨਹੀਂ ਕਿਤੇ ਰੱਖੀ ഡി ആ വേ മേ സിമരൻ बोले आ <laughs> <आ गारे। laughs> नहीं मेरे को बोलिया फोटो निकली लगी <laughs> <आ गारे। laughs>